ਕੋਈ ਵੀ ਅੰਦਰੋਂ ਸਾਡੇ ਸ਼ਾਪਿੰਗ ਕਰਕੇ ਆਊਗਾ, ਬਾਹਰੇ ਆ ਕੇ ਉਹਨਾਂ ਦਾ ਇਹ ਸਕ੍ਰੈਚ ਹੋਣਾ ਹੈ।
ਜੀ। ਜੀ ਸਰ।
ਇਹ ਸਕ੍ਰੈਚ ਹੋਊਗਾ ਇੱਥੇ ਆ ਕੇ ਗਰੰਟੀ।
ਹਾਂਜੀ ਦੋਸਤੋ, ਅੱਜ ਆਪਾਂ ਸਰਹਿੰਦ ਸ਼ਹਿਰ EG life store ਤੇ ਪਹੁੰਚ ਗਏ। ਤੁਸੀਂ ਦੇਖ ਸਕਦੇ ਹੋ ਬਹੁਤ ਭਾਰੀ ਸਕੀਮਾਂ ਚੱਲ ਰਹੀਆਂ ਨੇ ਦੀਵਾਲੀ ਤੋਂ ਬਾਅਦ। ਬਾਕੀ ਬਾਈ ਜੀ ਨਾਲ ਤੁਹਾਡੀ ਸਾਰੀ ਗੱਲ ਕਰਾਉਂਦੇ ਆ। ਦੀਵਾਲੀ ਤੋਂ ਬਾਅਦ ਬਾਈ ਉਹਨਾਂ ਨੇ ਬਹੁਤ ਤਕੜੀਆਂ ਸਕੀਮਾਂ ਲਾਤੀਆਂ ਦੋਸਤੋ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਜਿਹੜੇ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਪੂਰੇ ਹਿੰਦੁਸਤਾਨੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਦੀਵਾਲੀ ਤੋਂ ਬਾਅਦ ਸਰ ਬਹੁਤ ਵਧੀਆ ਸਵਾਲ ਤੁਸੀਂ ਪੁੱਛਿਆ ਕਿ ਕਿਹੜੀ ਆਫਰ ਹੈ। ਸਾਡੇ ਮਾਲਕਾਂ ਨੇ ਇਹ ਦੀਵਾਲੀ ਤੋਂ ਬਾਅਦ ਬਹੁਤ ਵੱਡਾ ਪੁੰਨ ਦਾ ਕੰਮ ਕੀਤਾ ਵੀ ਜਿਹੜੇ ਇਸ ਦੀਵਾਲੀ ਵਾਲੀ ਆਫਰ ਤੋਂ ਰਹਿ ਚੁੱਕੇ ਸੀਗੇ, ਉਸ ਸਾਡੀ ਜਿਹੜੀ ਸਕੀਮ ਨੂੰ ਅੱਗੇ ਵਧਾ ਕੇ ਉਹਦੇ ਵਿੱਚ ਇੱਕ ਹੋਰ ਜਿਹੜੀ ਸਕੂਟਰੀ ਆ ਉਹ ਚਾਲੂ ਕਰ ਦਿੱਤੀ ਗਈ ਹੈ।
ਜੀ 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 ਸਰ।
ਤੁਸੀਂ ਦੇਖ ਰਹੇ ਹੋ ਕੋਈ ਵੀ ਅੰਦਰੋਂ ਸਾਡੇ ਸ਼ਾਪਿੰਗ ਕਰਕੇ ਆਊਗਾ, ਬਾਹਰੇ ਆ ਕੇ ਉਹਨਾਂ ਦਾ ਇਹ ਸਕ੍ਰੈਚ ਹੋਣਾ ਹੈ।
ਜੀ ਜੀ ਸਰ।
ਇਹ ਸਕ੍ਰੈਚ ਹੋਊਗਾ ਇੱਥੇ ਆ ਕੇ ਗਰੰਟੀ ਨਾਲ ਇਹ ਜਿਹੜੇ ਇਨਾਮ ਪਏ ਨੇ ਇਹਨਾਂ ਚੋਂ ਨਿਕਲਣਾ ਹੀ ਨਿਕਲਣਾ ਹੈ, ਚਾਹੇ ਉਹਨੂੰ ਮੋਬਾਈਲ ਨਿਕਲ ਜੇ, ਤੇ ਤੁਸੀਂ ਦੇਖ ਰਹੇ ਹੋ ਕਿ ਚਾਹੇ ਇਹਨਾਂ ਚੋਂ ਕੋਈ ਆਈਟਮ ਨਿਕਲ ਜੇ, ਫਰਿੱਜ ਨਿਕਲ ਜੇ, ਵਾਸ਼ਿੰਗ ਮਸ਼ੀਨ ਨਿਕਲ ਜੇ, ਡਿਸਪੈਂਸਰ ਨਿਕਲ ਜੇ ਔਰ ਕੂਲਰ ਨਿਕਲ ਜੇ, ਨਾਲ ਸਕੂਟਰੀ।
ਜੀ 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 ਸਰ। ਜੀ ਜੀ ਸਰ।
ਦੀਵਾਲੀ ਤੋਂ ਪਹਿਲਾਂ ਤੁਸੀਂ ਇਹ ਨਾਲ ਦੇਖ ਰਹੇ ਹੋ ਇਹੀ ਚਾਬੀਆਂ ਡੇਰਾ ਮੀਰ ਮੀਰਾਂ ਦੇ ਨਾਲ ਫੋਟੋ ਦੇਖ ਰਹੇ ਹੋ ਤੁਸੀਂ ਦੋਸਤੋ, ਇਹਨਾਂ ਲੈ ਕੇ ਗਏ ਨੇ, ਇਹਨਾਂ ਦਾ ਨੰਬਰ ਵੀ ਹੈ ਔਰ ਬਾਕੀ ਸਾਡੇ ਸਕਰੀਨ ਤੇ ਨੰਬਰ ਚੱਲ ਰਹੇ ਨੇ।
ਜੀ ਜੀ ਸਰ।
ਔਰ ਕਾਹਦੀ ਤੁਸੀਂ ਸ਼ਾਪਿੰਗ ਕਰਨੀ ਹੈ, ਇਹ ਚਾਬੀਆਂ ਕੌਣ ਲੈ ਕੇ ਜਾਊਗਾ ਇਸ ਸਕੂਟਰੀ ਦੀਆਂ, ਉਹ ਦੇਖਦੇ ਆ ਕੌਣ ਲੱਕੀ ਹੋਊਗਾ।
ਜੀ ਸਰ। ਜੀ ਸਰ।
ਬਾਕੀ ਜਿਹੜਾ ਸਮਾਨ ਦੇ ਨਾਲ ਇਹ ਆਫਰ ਹੈ ਉਹ ਸਾਰਾ ਸਮਾਨ ਤੁਹਾਨੂੰ ਕੁਆਲਿਟੀ ਅੰਦਰੋਂ ਦਿਖਾ ਦਿੰਨੇ ਆ ਇੱਕ ਵਾਰੀ। ਇਹ ਸਕ੍ਰੈਚ ਉਹਨਾਂ ਦੇ ਵਿੱਚ ਤੁਹਾਨੂੰ ਮਿਲਣਾ ਹੀ ਮਿਲਣਾ ਹੈ।
ਜੀ ਸਰ। ਜੀ ਸਰ।
ਆਜੋ ਜੀ ਫਟਾਫਟ ਆਪਾਂ ਇੱਕ ਵਾਰੀ ਨਜ਼ਰ ਮਰਵਾ ਦਈਏ।
ਜੀ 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 ਬਿਲਕੁਲ ਬਿਲਕੁਲ ਜੀ ਸਰ।
ਔਰ ਗਾਰੰਟੀ ਨਾਲ ਉਹ ਚੋਂ ਇਨਾਮ ਨਿਕਲਣਾ ਹੈ। ਤੁਸੀਂ ਆਹ ਵਾਸ਼ਿੰਗ ਮਸ਼ੀਨਾਂ ਦੇਖੋ ਜੀ ਸਾਰੀਆਂ, ਸਰਦੀਆਂ ਦਾ ਮੌਸਮ ਆ ਗਿਆ, ਹਰੇਕ ਨੇ ਵਾਸ਼ਿੰਗ ਮਸ਼ੀਨ ਕਟਾਉਣੀ ਹੈ।
ਜੀ ਸਰ। ਜੀ ਸਰ।
ਆਪਣੀ ਪੁਰਾਣੀ ਵੀ ਕਟਾ ਜਾਓ ਤੇ ਉਹਦੇ ਵਿੱਚ ਜੇ ਪੁਰਾਣੀ ਕਟਾਉਣ ਨੂੰ ਨਹੀਂ ਹੈਗੀ ਤਾਂ ਉਹਦੇ ਵਿੱਚ ਤੁਹਾਨੂੰ ਕੈਸ਼ਬੈਕ ਹੈ ਜਿਹੜਾ ਇਹ ਗਾਰੰਟੀ ਨਾਲ ਮਿਲੂਗਾ।
ਜੀ
ਇਹਦੇ ਵਿੱਚ 5000 ਤੱਕ ਅਪ ਟੂ ਕੈਸ਼ਬੈਕ ਨਿਕਲਣਾ ਹੀ ਨਿਕਲਣਾ ਹੈ।
ਜੀ ਸਰ। ਜੀ
ਤੀਸਰਾ ਜਿਹੜਾ ਫਾਇਦਾ ਸਕ੍ਰੈਚ, ਉਹਦੇ ਵਿੱਚ ਸਕੂਟਰੀ, ਗੋਲਡ ਕੋਇਨ, ਮੋਬਾਈਲ ਔਰ ਕੂਲਰ ਔਰ ਵਾਸ਼ਿੰਗ ਮਸ਼ੀਨ, ਫਰਿੱਜ ਕੁਝ ਵੀ ਫ੍ਰੀ ਨਾਲ ਮਿਲੂਗਾ, ਉਹ ਮਿਲਣਾ ਹੀ ਮਿਲਣਾ ਹੈ।
ਜੀ ਸਰ। ਜੀ ਸਰ। ਜੀ ਸਰ।
ਇਧਰੋਂ ਤੁਸੀਂ ਫਰਿੱਜਾਂ ਦੇ ਵਿੱਚ ਫਰਿੱਜ ਖਰੀਦਣਾ ਕਿਸੇ ਨੇ ਵਿਆਹ ਸ਼ਾਦੀ 'ਚ ਦੇਣਾ ਧੀ ਭੈਣ ਨੂੰ, ਇਹ ਤੇ ਵੀ ਮਿਲ ਰਿਹਾ ਹੈ।
ਜੀ ਸਰ।
ਔਰ ਜਿਹੜੀਆਂ ਤੁਸੀਂ ਅਲਮਾਰੀਆਂ ਦੇਖ ਰਹੇ ਹੋ ਇੱਧਰ, ਬੜੀਆਂ ਲਗਜ਼ਰੀ ਅਲਮਾਰੀਆਂ ਨੇ, ਤੁਸੀਂ ਦੇਖ ਰਹੇ ਹੋ ਭੱਠੀ ਪੇਂਟ ਵੀ ਨੇ ਔਰ ਪ੍ਰਿੰਟਡ ਵੀ ਨੇ ਔਰ ਡਬਲ ਬੈਨੀਫਿਟ ਹੈ ਇਹਨਾਂ ਦਾ।
ਜੀ ਜੀ ਸਰ। ਜੀ ਸਰ।
ਔਰ ਇੱਧਰ ਤੁਸੀਂ ਦੇਖ ਰਹੇ ਹੋ ਅੱਗੇ ਜਾ ਕੇ ਇਹ ਵੀ ਜਿਹੜੀਆਂ ਹੈਗੀਆਂ ਆਇਰਨ ਅਲਮੀਰਾ ਨੇਗੀਆਂ, ਸਿਰਫ ਪੁਰਾਣੀ ਕੱਟ ਕੇ 6800 ਤੋਂ ਇਹ ਸ਼ੁਰੂ ਹੋ ਜਾਂਦੀਆਂ ਨੇ, 6 ਫੁੱਟੀ ਅਲਮਾਰੀ।
ਜੀ ਸਰ। ਜੀ ਸਰ।
ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਲੱਕੜ ਦੀਆਂ ਅਲਮਾਰੀਆਂ, ਇਹਨਾਂ ਦੇ ਉੱਤੇ ਵੀ ਇਹ ਦੋਨੇ ਆਫਰਾਂ ਚਾਲੂ ਨੇਗੀਆਂ ਸਾਰੀਆਂ ਚੀਜ਼ਾਂ ਦੇ ਉੱਤੇ।
ਜੀ ਸਰ। ਜੀ ਸਰ।
ਇੱਧਰ ਤੁਸੀਂ ਦੇਖ ਰਹੇ ਹੋ ਜੀ ਨਾਲ ਬੱਚਿਆਂ ਵਾਲੀ ਅਲਮੀਰਾ, ਇਹਨਾਂ ਦੇ ਉੱਤੇ ਵੀ ਜਿਹੜੀ ਆਫਰ ਹੈ ਤੁਹਾਨੂੰ ਸ਼ਾਪਿੰਗ ਦੀ ਪੂਰੀ ਕਰ ਲਓਗੇ, ਉਹਦੇ ਉੱਤੇ ਚਾਲੂ ਰਹੂਗੀ।
ਜੀ ਸਰ। ਜੀ ਸਰ।
ਨਾਲ ਹੀ ਇੱਧਰ ਜਿਹੜੇ LED panel ਨੇਗੇ, ਆਜੋ ਦੋਸਤੋ ਫਟਾਫਟ ਤੁਹਾਨੂੰ ਦਿਖਾ ਦਈਏ, ਟਾਈਮ ਬਹੁਤ ਘੱਟ ਹੈ ਕਿਉਂਕਿ ਆਫਰ ਦਾ ਸਮਾਂ ਸਕ੍ਰੈਚ ਵੀ ਘੱਟ ਨੇ।
ਜੀ ਜੀ ਸਰ। ਜੀ ਜੀ
ਇਹ LED ਦੇ ਨਾਲ ਪੈਨਲ ਜਿਹੜਾ ਫ੍ਰੀ ਮਿਲ ਰਿਹਾ ਹੈ, ਇਹਦੇ ਨਾਲ ਵੀ ਆਫਰ ਚਾਲੂ ਹੈ।
ਜੀ ਸਰ।
ਔਰ ਨਾਲ ਹੀ 3190 ਵਾਲਾ ਸ਼ਾਪਿੰਗ ਦੇ ਵਿੱਚ ਤੁਹਾਡੇ RO ਹੈ ਜਿਹੜਾ ਐਡ ਹੋਊਗਾ।
ਜੀ ਜੀ ਸਰ।
ਅਗਲੇ ਸੈਕਸ਼ਨ 'ਚ ਚੱਲਦੇ ਹਾਂ ਜੀ, ਫਟਾਫਟ ਆ ਜਾਓ।
ਜੀ ਜੀ
ਔਰ ਇਹ ਵੀ ਤੁਹਾਡੇ ਮੰਦਰ ਨੇ, ਦੇਖੋ ਕਿੰਨੇ ਸੋਹਣੇ, ਕਿੰਨੇ ਵਧੀਆ ਮੰਦਰ ਆ।
ਜੀ ਜੀ
ਔਰ ਪ੍ਰਣਾਮ ਕਰੋ, ਮੱਥਾ ਟੇਕੋ ਹਨਾ, ਆਪਦੇ ਘਰੇ ਪੂਜਾ ਕਰੋ, ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਦਾ।
ਜੀ ਜੀ ਸਰ।
ਇਹ ਵੀ ਤੁਹਾਡੀ ਸ਼ਾਪਿੰਗ ਦੇ ਵਿੱਚ ਐਡ ਹੋਣਗੇ।
ਜੀ
ਇੱਧਰ ਦੇਖੋ ਦੋਸਤੋ ਤੁਸੀਂ ਕਿੰਨੇ ਵਧੀਆ ਬੈੱਡ ਨੇਗੇ। ਪੁਰਾਣਾ ਬੈੱਡ ਤੁਹਾਡਾ 5000 ਦਾ ਕੱਟਿਆ ਜਾਊਗਾ, ਨਹੀਂ ਹੈਗਾ ਸਕ੍ਰੈਚ ਮਿਲੂਗਾ 2100 ਤੋਂ ਲੈ ਕੇ 11,000 ਤੱਕ ਦਾ ਨਿਕਲਣਾ ਹੀ ਨਿਕਲਣਾ।
ਜੀ ਜੀ ਸਰ। ਜੀ
ਅਗਲਾ ਸਕ੍ਰੈਚ ਇੱਕ ਹੋਰ ਮਿਲੂਗਾ ਜਿਹਦੇ ਵਿੱਚੋਂ ਇਹ ਤੁਹਾਨੂੰ ਮੋਬਾਈਲ ਹੋਵੇ, ਗੋਲਡ ਕੋਇਨ ਹੋਵੇ, ਸਕੂਟਰੀ ਹੋਵੇ, ਫਰਿੱਜ ਹੋਵੇ, ਬਲੈਂਡਰ ਹੋਵੇ, ਚੌਪਰ ਹੋ ਜੇ, ਗੀਜ਼ਰ ਹੋ ਜੇ ਔਰ ਵਾਸ਼ਿੰਗ ਮਸ਼ੀਨ ਹੋ ਜੇ, ਫਰਿੱਜ ਹੋ ਜੇ, ਨਿਕਲਣਾ ਹੀ ਨਿਕਲਣਾ, ਗਾਰੰਟੀ ਨਾਲ ਖਾਲੀ ਨਹੀਂ ਕਿਸੇ ਦਾ ਜਾਊਗਾ।
ਜੀ ਸਰ। ਜੀ ਸਰ। ਜੀ ਸਰ।
ਅਗਲੇ ਸੈਕਸ਼ਨ ਚੱਲੀਏ ਸੋਫਿਆਂ ਵਾਲੇ 'ਚ, ਇਹ ਤੇ ਵੀ ਇਹ ਸਕੀਮ ਚਾਲੂ ਹੈ।
ਬਿਲਕੁਲ ਬਿਲਕੁਲ।
ਸ਼ੂ ਰੈਕ ਵੀ ਤੁਸੀਂ ਦਿਖਾ ਦਿਓ ਇੱਕ ਵਾਰੀ, ਕਿੰਨੇ ਸੋਹਣੇ ਡਰੈਸਿੰਗ ਸ਼ੂ ਰੈਕ ਜਿਹੜੇ ਪਏ ਨੇਗੇ, ਇਹਨਾਂ ਦੇ ਉੱਤੇ ਵੀ ਸਕੀਮ ਚਾਲੂ ਹੈ।
ਜੀ ਸਰ। ਜੀ ਜੀ ਸਰ। ਜੀ ਸਰ।
ਅਗਲੇ ਸੈਕਸ਼ਨ ਚੱਲਦੇ ਹਾਂ ਜੀ, ਜਲਦੀ ਆ ਜਾਓ।
ਜੀ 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 ਸਰ।
ਪੁਰਾਣਾ ਵੀ ਦਿਖਾ ਦਿਓ ਇੱਕ ਵਾਰੀ ਦੋਸਤਾਂ ਨੂੰ ਵੀ ਜੇ ਇੰਨੇ ਲੋਕਾਂ ਦਾ ਫਾਇਦਾ ਹੋਇਆ ਤਾਂ ਤੁਹਾਡਾ ਹੀ ਫਾਇਦਾ ਹੋਊਗਾ।
ਹਾਂਜੀ ਹਾਂ ਜੀ, ਬਿਲਕੁਲ, ਤਾਂ ਹੀ ਲੋਕ।
ਕਿੰਨੀਆਂ ਅਲਮਾਰੀਆਂ, ਕਿੰਨੀਆਂ ਵਾਸ਼ਿੰਗ ਮਸ਼ੀਨਾਂ ਔਰ ਕਿੰਨੇ ਗੱਦੇ, ਔਰ ਤੁਸੀਂ ਦੇਖ ਰਹੇ ਹੋ ਕਿੰਨੇ ਜਾ ਕੇ ਗਦੈਲੇ ਪੇਟੀਆਂ ਔਰ ਕਿੰਨੇ ਬੈੱਡ, ਕਿੰਨੇ ਸੋਫੇ, ਇਹ ਸਾਰੇ ਪੁਰਾਣੇ ਜਿਹੜੇ ਲੋਕ ਕਟਵਾ ਕੇ ਇਹਦਾ ਫਾਇਦਾ ਲੈ ਚੁੱਕੇ ਨੇ, ਤੁਹਾਡੇ ਲਈ ਵੀ ਇਹ ਚਾਲੂ ਕਰ ਦਿੱਤੀ ਗਈ ਹੈ ਦੋਸਤੋ।
ਜੀ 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 ਸਰ। ਜੀ
ਅਗਲੀ ਸਕੀਮ ਦੀਵਾਲੀ ਤੋਂ ਬਾਅਦ 31 ਦਸੰਬਰ ਤੱਕ।
ਜੀ ਸਰ।
ਫਟਾਫਟ ਆ ਜਾਓ, ਅਗਲੇ ਸੈਕਸ਼ਨ 'ਚ ਚੱਲਦੇ ਹਾਂ।
ਜੀ
ਇਹ ਅਲਮਾਰੀਆਂ ਦੇ ਉੱਤੇ ਵੀ ਸਕੀਮ ਚਾਲੂ ਹੈ, ਜਿਹੜੀਆਂ ਤੁਸੀਂ ਰਸਤੇ 'ਚ ਪਈਆਂ ਦੇਖ ਰਹੇ ਹੋ, ਇਹਨਾਂ ਦੇ ਉੱਤੇ ਵੀ ਮਿਲੋ।
ਜੀ ਸਰ। ਲੈ ਵੀ ਦੋਸਤੋ, ਤੁਹਾਨੂੰ ਉੱਪਰਲੇ ਪੋਰਸ਼ਨ 'ਚ ਲੈ ਕੇ ਜਾ ਰਹੇ ਹਾਂ। ਬਾਈ ਉਹਨਾਂ ਦਾ ਬਹੁਤ ਵੱਡਾ ਕੰਮ ਆ ਤੇ ਬਹੁਤ ਸਟਾਕ ਪਿਆ ਬਾਈ ਉਹਨਾਂ ਲਵੇ, ਜਰੂਰ ਤੁਸੀਂ ਵਿਜ਼ਿਟ ਕਰ ਸਕਦੇ ਹੋ। ਬਾਕੀ ਦੱਸਣਗੇ ਬਾਈ ਹੁਣੀ।
ਸਰਦੀਆਂ ਦਾ ਮੌਸਮ ਹੈ, ਕਿਸੇ ਨੇ ਵਿਆਹ ਸ਼ਾਦੀ 'ਚ ਕੂਲਰ ਦੇਣਾ, ਪੱਖਾ ਦੇਣਾ ਹੈ, ਇਹਦੇ ਵਿੱਚ ਵੀ ਤੁਹਾਡਾ ਪੁਰਾਣਾ ਪੱਖਾ ਫਰਾਟਾ 1000 ਰੁਪਏ 'ਚ ਕੱਟਿਆ ਜਾਂਦਾ, ਕੂਲਰ ਤੁਹਾਡਾ ਪੁਰਾਣਾ ਕੱਟਿਆ ਜਾਂਦਾ।
ਜੀ ਸਰ। ਜੀ
ਔਰ ਨਾਲ ਹੀ ਤੁਸੀਂ ਦੇਖ ਰਹੇ ਹੋ ਜਿਹੜਾ ਗੱਦਾ ਤੁਹਾਡਾ ਉਹ ਪੁਰਾਣਾ 2000 'ਚ ਕੱਟਿਆ ਜਾਂਦਾ।
ਜੀ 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 ਸਰ।
ਔਰ ਇਹਨਾਂ 'ਚੋਂ ਤੁਸੀਂ ਦੇਖ ਲਓ, ਅੱਗੇ ਨਜ਼ਰ ਮਾਰਾ ਦਿਓ, ਇਹ ਸੋਫਿਆਂ 'ਚ ਕਿੰਨੇ ਲਗਜ਼ਰੀ ਸੋਫੇ ਨੇ, ਪੁਰਾਣਾ ਸੋਫਾ 5000 'ਚ ਕੱਟਿਆ ਜਾਂਦਾ।
ਜੀ ਜੀ
ਇੱਧਰਲੇ ਸੋਫੇ ਦਿਖਾ ਦਈਏ ਜੀ ਇੱਕ ਵਾਰੀ।
ਜੀ ਸਰ।
ਇਹ ਸਾਰੇ ਸੋਫਿਆਂ ਦੇ ਵਿੱਚ ਤੁਹਾਡੀ ਜਿਹੜੀ ਸਕੀਮ ਆ ਉਹ ਚਾਲੂ ਹੈ, ਜਿਹਦੇ ਵਿੱਚ ਸਕ੍ਰੈਚ ਕਾਰਡ ਮਿਲ ਰਿਹਾ ਹੈ ਔਰ ਵਿੱਚੋਂ ਮੋਬਾਈਲ ਨਿਕਲਦਾ ਹੈ।
ਜੀ ਸਰ। ਜੀ ਜੀ ਸਰ।
ਅਗਲੇ ਚ ਆ ਜਾਓ ਜੀ ਫਟਾਫਟ।
ਜੀ। ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਬਹੁਤ ਵੱਡਾ ਭੰਡਾਰ ਆ ਬਾਈ ਉਹਨਾਂ ਲਵੇ।
ਛੋਟੀ ਆਈਟਮ ਲੈਣੀ ਹੈ, ਕੋਈ ਗੈਸ ਚੁੱਲ੍ਹਾ ਲੈਣਾ, ਕੋਈ ਇੰਡਕਸ਼ਨ ਲੈਣਾ, ਹਰ ਆਈਟਮ ਤੁਹਾਨੂੰ, ਜੂਸਰ ਲੈਣਾ, ਕੋਈ ਬੈੱਡ ਸ਼ੀਟ ਲੈਣੀ ਹੈ, ਹਰ ਆਈਟਮ ਤੁਹਾਨੂੰ ਇੱਥੇ ਮਿਲੂਗੀ।
ਜੀ ਜੀ ਸਰ।
ਇੱਕੋ ਹੀ ਛੱਤ ਦੇ ਥੱਲੇ ਸਾਰਾ ਸਮਾਨ ਮਿਲ ਰਿਹਾ ਹੈ।
ਜੀ
ਸਰਦੀਆਂ ਦਾ ਮੌਸਮ ਆ ਗਿਆ, ਇੱਕ ਵਾਰੀ ਹੀਟਰਾਂ ਤੇ ਨਜ਼ਰ ਮਰਵਾ ਦਿਓ ਜੀ, ਹੀਟਰ ਤੁਹਾਨੂੰ ਮਿਲ ਜਾਣਗੇ ਇੱਥੋਂ ਔਰ ਜਿਹੜੇ ਤੁਹਾਡੀ ਇਹ ਸਕ੍ਰੈਚ ਵਾਲੀ ਸ਼ਾਪਿੰਗ ਦੇ ਵਿੱਚ ਐਡ ਹੋਣਗੇ।
ਜੀ ਸਰ। ਜੀ ਜੀ ਸਰ।
ਗੀਜ਼ਰ ਤੁਹਾਨੂੰ ਮਿਲ ਜਾਣਗੇ, ਪਾਣੀ ਬਹੁਤ ਠੰਡਾ ਹੋਣ ਲੱਗ ਜਾਂਦਾ ਹੁਣ, ਤੁਹਾਨੂੰ ਪਤਾ ਗਰਮ ਕਰਨਾ ਪਊਗਾ।
ਜੀ ਸਰ।
ਡਿਨਰ ਸੈੱਟ, ਲਗਜ਼ਰੀ ਸੋਫੇ, ਉੱਪੇ ਝੂਮਰ ਲਾਈਟਾਂ ਲੱਗੀਆਂ ਹੋਈਆਂ, ਇਹ ਸਾਰਾ ਕੁਝ ਮਿਲ ਜੂਗਾ ਜਿਹੜਾ ਤੁਹਾਨੂੰ ਇਸ ਸਕ੍ਰੈਚ ਦੇ ਵਿੱਚ ਆਫਰ ਦੇ ਵਿੱਚ ਮਿਲੂਗਾ।
ਜੀ ਜੀ ਬਿਲਕੁਲ ਜੀ। ਜੀ
ਇਸ ਕਰਕੇ ਦੋਸਤੋ ਇਹ ਮੇਨ ਜਿਹੜਾ ਹਾਈਵੇ ਚੱਲ ਰਿਹਾ ਅੱਗੇ ਦੇਖੋ, ਲੁਧਿਆਣਾ, ਰਾਜਪੁਰਾ, ਅੰਬਾਲੇ ਨੂੰ ਜਾ ਰਿਹਾ ਹੈ।
ਜੀ ਸਰ।
ਉਹਦੇ ਉੱਤੇ ਬਿਜਲੀ ਬੋਰਡ ਦਫ਼ਤਰ ਹੈ। ਦਫ਼ਤਰ ਦੇ ਸਾਹਮਣੇ ਬਿਜਲੀ ਬੋਰਡ ਦੇ ਨਾਲ ਇੰਡੀਅਨ ਆਇਲ ਦਾ ਪੈਟਰੋਲ ਪੰਪ ਹੈ। ਨਾਲ ਹੀ ਉਹਦੇ ਸਾਹਮਣੇ ਆਪੋਜ਼ਿਟ ਆਪਣਾ ਸ਼ੋਰੂਮ ਹੈ, EG life store Sirhind.
ਜੀ sir.
ਔਰ ਦਰਸ਼ਕੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਆਮ ਆਦਮੀ ਇਸ ਆਫਰ ਕਨੀਓ ਰਹਿ ਗਿਆ, ਸਕ੍ਰੈਚ ਕਾਰਡ ਕਨੀਓ ਰਹਿ ਗਿਆ, ਉਹ ਇਹਦਾ ਫਾਇਦਾ ਲੈ ਸਕੇ। ਸਾਰਿਆਂ ਦਾ ਧੰਨਵਾਦ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਲੈ ਵੀ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਬਹੁਤ ਵੱਡੇ ਤੇ ਵਧੀਆ ਆਫਰਾਂ ਚੱਲ ਰਹੀਆਂ ਨੇ ਦੋਸਤੋ। ਵੀਡੀਓ ਨੂੰ ਦੱਬ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।